ਭਾਰਤੀ ਮੌਸਮ ਵਿਭਾਗ ਨੇ ਦਿੱਲੀ ਐਨਸੀਆਰ ਸਮੇਤ ਪੰਜ ਭਾਰਤੀ ਰਾਜਾਂ ਵਿੱਚ ਗਰਮੀ ਦੀਆਂ ਲਹਿਰਾਂ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਹੈ। ਉੱਤਰ ਪੱਛਮ ਭਾਰਤੀ ਰਾਜ, ਉੱਤਰੀ ਮੱਧ ਪ੍ਰਦੇਸ਼, ਗੁਜਰਾਤ, ਪੱਛਮੀ ਰਾਜਸਥਾਨ ਤੀਬਰ ਗਰਮੀ ਦੀ ਲਹਿਰ ਦਾ ਸਾਹਮਣਾ ਕਰ ਰਹੇ ਹਨ। ਹਰਿਆਣਾ, ਚੰਡੀਗੜ੍ਹ, ਦਿੱਲੀ, ਉੱਤਰ ਪ੍ਰਦੇਸ਼ ਵਿੱਚ ਵੀ ਤਾਪਮਾਨ ਕੁਝ ਸਥਾਨਾਂ ਤੇ ਚਾਲੀ ਤੋਂ ਚੁਤਾਲੀ ਡਿਗਰੀ ਪਹੁੰਚ ਗਿਆ ਹੈ। ਰਾਜਸਥਾਨ ਦਾ ਬਾੜਮੇਰ ਸਭ ਤੋਂ ਗਰਮ ਰਹਿੰਦਾ ਹੈ। ਹਰਿਆਣਾ ਦਾ ਸਿਰਸਾ, ਪੰਜਾਬ ਦਾ ਬਠਿੰਡਾ, ਗੁਜਰਾਤ ਦਾ ਕੰਡਲਾ, ਯੂਪੀ ਦਾ ਝਾਂਸੀ ਆਦਿ ਭਾਰਤ ਦੇ ਸਭ ਤੋਂ ਗਰਮ ਸਥਾਨ ਹਨ। ਭਾਰਤ ਵਿੱਚ ਗਰਮੀ ਦੀਆਂ ਲਹਿਰਾਂ ਆਮ ਤੌਰ ਤੇ ਮਾਰਚ ਤੋਂ ਜੂਨ ਤੱਕ ਹੁੰਦੀਆਂ ਹਨ, ਕਈ ਵਾਰ ਜੁਲਾਈ ਤੱਕ ਵੀ ਵੱਧਦੀਆਂ ਹਨ। ਦੇਸ਼ ਦੇ ਉੱਤਰੀ ਹਿੱਸਿਆਂ ਵਿੱਚ ਹਰ ਸਾਲ ਔਸਤ ਪੰਜ ਛੇ ਹੀਟ ਵੇਵ ਘਟਨਾਵਾਂ ਵਾਪਰਦੀਆਂ ਹਨ ਤੇ ਵੱਡੀ ਆਬਾਦੀ ਨੂੰ ਪ੍ਰਭਾਵਿਤ ਕਰਦੀਆਂ ਹਨ। ਹੀਟ ਵੇਵ ਭਾਵ ਗਰਮੀ ਦੀ ਲਹਿਰ ਦੀ ਕੋਈ ਪ੍ਰਮਾਣਿਤ ਪਰਿਭਾਸ਼ਾ ਨਹੀਂ ਹੈ, ਸਗੋਂ ਇਹ ਇੱਕ ਖੇਤਰ ਤੋਂ ਦੂਜੇ ਖੇਤਰ ਵਿੱਚ ਵੱਖਰੀ ਹੁੰਦੀ ਹੈ। ਭਾਰਤ ਵਿੱਚ ਗਰਮੀ ਦੀ ਲਹਿਰ ਹਵਾ ਦੇ ਤਾਪਮਾਨ ਦੀ ਇੱਕ ਸਥਿਤੀ ਹੈ ਜੋ ਮਨੁੱਖੀ ਸਰੀਰ ਲਈ ਘਾਤਕ ਬਣ ਜਾਂਦੀ ਹੈ ਜਦੋਂ ਮਨੁੱਖ ਇਸ ਦੇ ਸੰਪਰਕ ਵਿੱਚ ਆਉਂਦਾ ਹੈ। ਭਾਰਤੀ ਮੌਸਮ ਵਿਭਾਗ ਕਿਸੇ ਵੀ ਖੇਤਰ ਲਈ ਗਰਮੀ ਦੀ ਲਹਿਰ ਉਦੋਂ ਘੋਸ਼ਿਤ ਕਰਦਾ ਹੈ ਜਦੋਂ ਮੈਦਾਨੀ ਖੇਤਰ ਵਿੱਚ ਤਾਪਮਾਨ ਚਾਲੀ ਡਿਗਰੀ ਸੈਂਟੀਗ੍ਰੇਡ ਹੋਵੇ, ਪਹਾੜੀ ਖੇਤਰ ਵਿੱਚ ਤਾਪਮਾਨ ਤੀਹ ਡਿਗਰੀ ਸੈਂਟੀਗ੍ਰੇਡ ਤੇ ਤੱਟਵਰਤੀ ਖੇਤਰਾਂ ਵਿੱਚ ਤਾਪਮਾਨ ਸੈਂਤੀ ਡਿਗਰੀ ਸੈਂਟੀਗ੍ਰੇਡ ਪਹੁੰਚ ਜਾਵੇ। ਅਗਰ ਤਾਪਮਾਨ ਚਾਲੀ ਡਿਗਰੀ ਸੈਂਟੀਗ੍ਰੇਡ ਪਾਰ ਕਰ ਜਾਵੇ ਤਾਂ ਗੰਭੀਰ ਗਰਮੀ ਦੀ ਲਹਿਰ ਘੋਸ਼ਿਤ ਕੀਤੀ ਜਾਂਦੀ ਹੈ। ਭਾਰਤੀ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਆਉਣ ਵਾਲੇ ਕੁਝ ਦਿਨ ਲੋਕਾਂ ਲਈ ਤਪਦੀ ਗਰਮੀ ਕਰਕੇ ਮੁਸ਼ਕਲਾਂ ਭਰੇ ਹੋ ਸਕਦੇ ਹਨ ਤੇ ਆਮ ਲੋਕਾਂ ਦੀ ਕੰਮ ਕਰਨ ਦੀ ਸਮਰੱਥਾ ਤੇ ਵੀ ਇਸ ਦਾ ਨਕਾਰਾਤਮਕ ਪ੍ਰਭਾਵ ਰਹਿ ਸਕਦਾ ਹੈ। ਵੈਸੇ ਤਾਂ ਹਰ ਉਮਰ ਦੇ ਲੋਕਾਂ ਲਈ ਗਰਮੀ ਦੀਆਂ ਲਹਿਰਾਂ ਹਾਨੀਕਾਰਕ ਹਨ, ਪਰ ਬੱਚੇ ਤੇ ਬਜ਼ੁਰਗ ਇਸ ਦਾ ਜ਼ਿਆਦਾ ਸ਼ਿਕਾਰ ਹੁੰਦੇ ਹਨ।